ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਨੇ ਵੀ ਔਲਾਦ ਮਾੜੀ ਹੋਵੇ ਤੇ ਉਹ ਆਪਣੇ ਦੀ ਪਿਓ ਦੀ ਬੇਇੱਜ਼ਤੀ ਦਾ ਕਾਰਨ ਬਣ ਜਾਂਦੀ ਹੈ। ਪਿਓ ਨੂੰ ਅਵਾਰਡ ਮਿਲੇ ਹੋਣ, ਪਿਓ ਨੇ ਤਗਮੇ ਜਿੱਤੇ ਹੋਣ, ਪਿਓ ਦੀ ਇੱਜ਼ਤ ਦੇ ਝੰਡੇ ਝੂਲਦੇ ਹੋਣ ਤੇ ਔਲਾਦ ਨਿਕਲ ਆਏ ਬੁਰੀ, ਔਲਾਦ ਨਿਕਲ ਆਏ ਮਾੜੀ, ਤੇ ਪਿਓ ਨੂੰ ਮਿਲੇ ਹੋਏ ਅਵਾਰਡ ਉਹਨਾਂ ਦੀ ਵੀ ਕੀਮਤ ਘਟ ਜਾਂਦੀ ਹੈ। ਪਿਓ ਦੇ ਝੂਲਦੇ ਹੋਏ ਝੰਡੇ, ਉਹ ਝੰਡੇ ਵੀ ਨੀਵੇਂ ਹੋ ਜਾਂਦੇ ਨੇ। ਤੇ ਕਾਰਨ ਕੌਣ ਬਣਦਾ ਹੈ? ਬੁਰੀ ਔਲਾਦ। ਕਾਰਨ ਕੌਣ ਬਣਦਾ ਹੈ? ਮਾੜੀ ਔਲਾਦ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ ਨੂੰ ਪੜ੍ਹ ਕੇ ਵੇਖੋ, ਮਾਂ ਪਿਓ ਨੂੰ ਵਧਾਈ ਵੀ ਦਿੱਤੀ ਗਈ ਤੇ ਉਲਾਮਾ ਵੀ ਦਿੱਤਾ ਗਿਆ। ਧੰਨ ਜਨਨੀ ਜਿਨ ਜਾਇਆ, ਧੰਨ ਪਿਤਾ ਪ੍ਰਧਾਨ। ਇਹ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਫਰਮਾਨ ਹੈ। ਇੱਕ ਬਚਨ ਹੋਰ ਸੁਣ ਲਓ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ। ਉਹ ਵੀ ਕਹਿੰਦੇ ਨੇ ਵੀ ਧੰਨ ਧੰਨ ਪਿਤਾ, ਧੰਨ ਧੰਨ ਕੁੱਲ, ਧੰਨ ਧੰਨ ਸੋ ਜਨਨੀ, ਤਿੰਨ ਨਾਂ ਲਏ। ਧੰਨ ਧੰਨ ਪਿਤਾ, ਧੰਨ ਧੰਨ ਕੁੱਲ, ਧੰਨ ਧੰਨ ਸੋ ਜਨਨੀ, ਜਿਨ ਗੁਰੂ ਜਣਿਆ ਮਾਏ। ਜਿਹੜੇ ਗੁਰੂ ਬਣ ਗਏ, ਚੰਗੇ ਬਣ ਗਏ, ਸਮਾਜ ਸੁਧਾਰਕ ਬਣ ਗਏ, ਆਗੂ ਬਣ ਗਏ, ਰਾਹਨੁਮਾਈ ਕਰਨ ਵਾਲੇ ਰਹਿਬਰ ਬਣ ਗਏ, ਉਹਨਾਂ ਵਾਸਤੇ ਗੁਰਬਾਣੀ ਨੇ ਧੰਨਤਾ ਵਾਲੇ ਲਫ਼ਜ਼ ਵਰਤੇ ਨੇ। ਠੀਕ ਦੂਜੇ ਪਾਸੇ ਜਿਹੜੇ ਬੁਰਾਈ ਦੇ ਰਾਹ ਤੇ ਤੁਰਦੇ ਨੇ, ਡਾਕੂ ਬਣ ਗਏ, ਕਾਤਲ ਬਣ ਗਏ, ਚੋਰ ਬਣ ਗਏ, ਅਯਾਸ਼ ਬਣ ਗਏ, ਬਦਮਾਸ਼ ਬਣ ਗਏ, ਲੁਟੇਰੇ ਬਣ ਗਏ, ਰਾਹ ਮਾਰ ਬਣ ਗਏ, ਉਹਨਾਂ ਨੂੰ ਬੁਰਾ ਵੀ ਕਿਹਾ, ਸਮਾਜ ਵੀ ਬੁਰਾ ਕਹਿੰਦਾ ਹੈ ਔਰ ਚੰਗਿਆਂ ਨੂੰ ਚੰਗੇ ਵੀ ਕਹਿੰਦਾ ਹੈ। ਹਾਂ, ਇਹ ਗੱਲ ਵੱਖਰੀ ਹੈ ਵੀ ਜਿਸ ਵਕਤ ਚੰਗੇ ਚੰਗਿਆਈ ਕਰ ਰਹੇ ਹੁੰਦੇ ਨੇ, ਚੰਗੇ ਚੰਗਿਆਈ ਦੀ ਗੱਲ ਕਰਦੇ ਨੇ, ਚੰਗੇ ਚੰਗਿਆਈ ਫੈਲਾਉਣਾ ਚਾਹੁੰਦੇ ਨੇ, ਚੰਗਿਆਈ ਦੇ ਨਾਲ ਲੋਕਾਂ ਨੂੰ ਜੋੜਨਾ ਚਾਹੁੰਦੇ ਨੇ, ਉਦੋਂ ਤੇ ਹੋ ਸਕਦਾ ਹੈ ਉਹ ਚੰਗੇ ਵੀ ਕਈਆਂ ਨੂੰ ਚੰਗੇ ਨਾ ਲੱਗਣ, ਪਰ ਸਮਾਂ ਬੀਤ ਜਾਣ ਤੋਂ ਬਾਅਦ ਕਹਾਣੀਆਂ ਉਹਨਾਂ ਦੀਆਂ ਹੀ ਬਣਦੀਆਂ ਨੇ, ਇਤਿਹਾਸ ਉਹਨਾਂ ਦਾ ਹੀ ਬਣਦਾ ਹੈ। ਉਹਨਾਂ ਦੇ ਕਿੱਸੇ ਕਹਾਣੀਆਂ ਸੁਣਾ ਸੁਣਾ ਕੇ ਆਉਣ ਵਾਲੀ ਜਨਰੇਸ਼ਨ ਨੂੰ ਪ੍ਰੇਰਿਆ ਜਾਂਦਾ ਹੈ। ਖੈਰ, ਹੁਣ ਸਾਡਾ ਪਿਓ ਕੌਣ ਹੈ? ਸਾਡਾ ਪਿਓ ਹੈ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ। ਸਾਡਾ ਪਿਓ ਤੇ ਮਾੜਾ ਹੈ ਨਹੀਂ, ਜਿਹਨੂੰ ਠੇਠ ਪੰਜਾਬੀ ਵਿੱਚ ਕਹਿੰਦੇ ਨਾ ਵੀ ਦੀਵਾ ਲੈ ਕੇ ਹੱਥ ਵਿੱਚ ਗੁਰੂ ਦੇ ਅੰਦਰੋਂ ਕੋਈ ਦੋਸ਼ ਲੱਭਣਾ ਚਾਹੋਗੇ, ਤੁਹਾਨੂੰ ਮਿਲਣਾ ਨਹੀਂ। ਪਰ ਗੁਰੂ ਦੀ ਤੋਹੀਨ ਕਰਾਉਣ ਵਾਲੇ ਕੌਣ ਆ? ਉਹ ਅਸੀਂ ਆ। ਅਸੀਂ ਦਾ ਮਤਲਬ ਜਿਹੜੇ ਸੱਚ ਨੂੰ ਆਧਾਰ ਬਣਾ ਕੇ, ਗੁਰਬਾਣੀ ਨੂੰ ਆਧਾਰ ਬਣਾ ਕੇ ਬੋਲਣ ਵਾਲੇ ਨੇ, ਉਹ ਨਹੀਂ। ਜਿਹੜੇ ਸੱਚ ਨੂੰ ਛੱਡ ਕੇ ਪਖੰਡੀ ਸਾਧਾਂ ਦੀ ਬੋਲੀ ਬੋਲਦੇ ਨੇ, ਜਾਂ ਪਖੰਡੀ ਸਾਧ ਆਪ ਨੇ ਜਾਂ ਉਹਨਾਂ ਦੇ ਬੁਲਾਰੇ ਏਜੰਟ ਨੇ। ਗੁਰੂ ਦੀ ਤੌਹੀਨ, ਪਿਓ ਦੀ ਤੋਹੀਨ ਕਰਨ ਕਰਾਉਣ ਵਾਲੀ ਉਹ ਨਿਕੰਮੀ ਔਲਾਦ ਹੈ, ਜਿਹੜੇ ਗੁਰੂ ਨੂੰ ਛੱਡ ਕੇ ਤੇ ਗੱਪ ਕਹਾਣੀਆਂ, ਕਚਰੋੜ ਕਹਾਣੀਆਂ ਸੁਣਾਉਂਦੇ ਨੇ। ਪਿਓ ਦੀ ਪਛਾਣ ਅੱਗੇ ਜਾ ਕੇ ਉਹਦੇ ਬੱਚਿਆਂ ਤੋਂ ਹੁੰਦੀ ਹੈ। ਅੱਗੇ ਜਾ ਕੇ ਪਿਓ ਦੀ ਪਛਾਣ ਉਹਦੇ ਬੱਚਿਆਂ ਤੋਂ ਹੁੰਦੀ, ਜਦੋਂ ਪਿਓ ਸਰੀਰ ਕਰਕੇ ਨਾ ਰਹੇ।
ਤੇ ਜੇ ਅੱਜ ਸਾਡੇ ਗੁਰੂ ਦੀ ਪਹਿਚਾਣ ਹੋਣੀ ਹੈ ਤੇ ਤੁਹਾਡੇ ਕਰਕੇ ਹੋਣੀ ਹੈ, ਸਾਡੀ ਕੌਮ ਕਰਕੇ ਹੋਣੀ ਹੈ। ਕਹਿ ਦਿੰਦੇ ਨੇ ਲੋਕ ਵੀ ਐਸਾ ਪੁੱਤ ਨਾ ਜੰਮਦਾ ਜਿਹੜਾ ਪਿਓ ਦੇ ਨਾਂ ਦੇ ਉੱਤੇ, ਮਾਂ ਦੇ ਨਾਂ ਦੇ ਉੱਤੇ, ਕੁੱਲ ਦੇ ਨਾਂ ਦੇ ਉੱਤੇ ਕਲੰਕ ਹੈ। ਇਹ ਵੀ ਕਹਿ ਦਿੰਦੇ ਨੇ ਵੀ ਐਸੇ ਪੁੱਤ ਦੇ ਸ਼ਾਬਾਸ਼ ਜਿਹਨੂੰ ਵੱਡਿਆਂ ਕੋਲੋਂ ਚੰਗੇ ਸੰਸਕਾਰ ਮਿਲੇ ਸਨ ਤੇ ਇਸ ਪੁੱਤ ਕਰਕੇ ਅੱਜ ਇਹਦਾ ਪਿਓ ਤੇ ਨਹੀਂ ਹੈ, ਪਰ ਅੱਜ ਵੀ ਇਹਦੇ ਪਿਓ ਦਾ ਲੋਕ ਨਾਂ ਲੈਂਦੇ ਨੇ ਤੇ ਪਿਓ ਦੀ ਇੱਜ਼ਤ ਕਰਦੇ ਨੇ, ਉਹਨਾਂ ਨੂੰ ਸ਼ਾਬਾਸ਼ ਵੀ ਮਿਲਦੇ ਨੇ। ਪ੍ਰਚਾਰਕ ਵੀਰੋ ਤੇ ਪਖੰਡੀ ਸਾਧੋ, ਆਪਣੇ ਪਿਓ ਨੂੰ ਕਲੰਕਿਤ ਕਰਨ ਦਾ ਯਤਨ ਨਾ ਕਰੋ। ਪਿਓ ਨੇ ਕਲੰਕਿਤ ਹੋਣਾ ਨਹੀਂ, ਕਲੰਕ ਤੁਹਾਡੇ ਮੱਥੇ ਤੇ ਲੱਗਣਾ ਹੈ ਔਰ ਲੱਗ ਵੀ ਰਿਹਾ ਨਾਲੋਂ ਨਾਲ। ਇਸ ਕਰਕੇ ਉਹ ਬੋਲੀ ਨਾ ਬੋਲੋ ਜੋ ਤੁਹਾਡੇ ਪਿਓ ਦੇ ਸਿਧਾਂਤ, ਪਿਓ ਦੀ ਬਾਣੀ ਦੇ ਵਿਰੋਧ ਵਿੱਚ ਜਾਂਦੀ ਹੋਵੇ। ਅੱਜ ਮੈਂ ਇੱਕ ਉਦਾਹਰਣ ਕਹਿ ਦਿੰਦਾ, ਸਾਡੇ ਵੱਲੋਂ ਵੇਖ ਕੇ ਦੂਜੀਆਂ ਕੌਮਾਂ ਦੇ ਲੋਕ ਕਹਿੰਦੇ ਨੇ ਵੀ ਸਿੱਖ ਧੰਨ ਨੇ। ਜਦੋਂ ਤੁਸੀਂ ਕਿਰਦਾਰ ਵਿੱਚ ਹੁੰਦੇ ਹੋ, ਜਦੋਂ ਤੁਸੀਂ ਸੇਵਾ ਵਿੱਚ ਹੁੰਦੇ ਹੋ, ਤੇ ਤੁਹਾਡੀ ਸੇਵਾ ਨੂੰ ਵੇਖ ਕੇ, ਤੁਹਾਡੇ ਵੱਲੋਂ ਲਾਏ ਹੋਏ ਆਕਸੀਜਨ ਦੇ ਲੰਗਰਾਂ ਨੂੰ ਵੇਖ ਕੇ, ਤੁਹਾਡੇ ਵੱਲੋਂ ਏਕਤਾ ਦੇ ਹੁੰਗਾਰੇ ਭਰਦੀ ਹੋਈਆਂ ਗੱਲਾਂ ਨੂੰ ਵੇਖ ਕੇ ਲੋਕ ਕਹਿੰਦੇ ਨੇ ਤੁਹਾਡਾ ਪਿਓ ਵੀ ਧੰਨ ਹੈ। ਤੇ ਜਦੋਂ ਤੁਸੀਂ ਤੋੜਨ ਦੀ ਗੱਲ ਕਰੋ, ਕਲੰਕ ਵਾਲੀ ਗੱਲ ਕਰੋ, ਤੇ ਫਿਰ ਤੁਹਾਨੂੰ ਤੇ ਲੋਕਾਂ ਨੇ ਕਲੰਕਿਤ ਕਰਨਾ ਹੈ, ਨਾਲ ਕਹਿਣਗੇ ਇਹਦਾ ਪਿਓ ਵੀ ਚੰਗਾ ਨਹੀਂ ਸੀ। ਭਾਵੇਂ ਪਿਓ ਨੇ ਰਹਿਣਾ ਚੰਗਾ ਹੀ ਹੈ, ਪਰ ਗਾਲ ਗਈ ਤੇ ਗਈ ਤੁਹਾਡੇ ਕਰਕੇ। ਕਿਸਾਨੀ ਅੰਦੋਲਨ ਦੇ ਵਿੱਚ ਹੀ ਵੇਖ ਲਓ, ਆ ਹੁਣੇ ਹੋ ਕੇ ਹਟਿਆ ਹੈ ਕਿਸਾਨੀ ਅੰਦੋਲਨ ਦੇ ਅੰਦਰ ਜਿਹੜਾ ਦਿੱਲੀ ਲੰਮਾ ਸਮਾਂ ਚੱਲਦਾ ਰਿਹਾ, ਉਸ ਅੰਦੋਲਨ ਦੇ ਅੰਦਰ ਲੋਕ ਅਸ਼ ਅਸ਼ ਕਰਦੇ ਸਨ ਵੀ ਸਿੱਖ ਇਦਾਂ ਦੇ ਹੁੰਦੇ ਨੇ। ਤੁਸੀਂ ਬੜਾ ਵੱਡਾ ਹੁੰਗਾਰਾ ਦਿੱਤਾ ਆਪਣੀ ਕੌਮ ਦੀ ਚੰਗਿਆਈ ਵਾਸਤੇ, ਕੌਮ ਦਾ ਆਪਣਾ ਸਿਰ ਉੱਚਾ ਕੀਤਾ, ਕੌਮ ਦੀ ਇੱਜ਼ਤ ਦਾ ਝੰਡਾ ਤੁਹਾਡੇ ਕਰਕੇ ਉੱਚਾ ਹੋਇਆ ਵੀ ਤੁਸੀਂ ਲੰਮਾ ਸਮਾਂ ਬੈਠੇ ਰਹੇ, ਲੰਗਰ ਲੱਗਦੇ ਰਹੇ, ਆਕਸੀਜਨ ਦੇ ਲੰਗਰ ਲੱਗਦੇ ਰਹੇ, ਤਰ੍ਹਾਂ ਤਰ੍ਹਾਂ ਦੇ ਹੋਰ ਚੰਗੇ ਕਾਰਨਾਮੇ ਹੋਏ। ਤੇ ਜਿਹੜੇ ਲੋਕ ਤੁਹਾਡੇ ਵਿਰੋਧ ਵਿੱਚ ਸਨ, ਭਾਵੇਂ ਉਹ ਸਾਡੇ ਹਿੰਦੂ ਵੀਰ ਸਨ, ਹਰਿਆਣੇ ਵਾਲੇ ਜਾਂ ਯੂਪੀ ਵਾਲੇ, ਉਹ ਵੀ ਅਸ਼ ਅਸ਼ ਕਰਦੇ ਸਨ ਤੇ ਤੁਹਾਡੇ ਨਾਲ ਉਹਨਾਂ ਦੀ ਗਲਵੱਕੜੀ ਦੀ ਸਾਂਝ ਬਣ ਗਈ। ਉਹ ਸਾਂਝ ਇੰਨੀ ਜ਼ਬਰਦਸਤ ਬਣ ਗਈ ਵੀ ਹਰਿਆਣਵੀ ਵੀਰਾਂ ਨੇ, ਜਾਟਾਂ ਨੇ, ਗੁੱਜਰਾਂ ਨੇ, ਦੂਜਿਆਂ ਨੇ, ਜਿਨ੍ਹਾਂ ਨੇ ਕਿਸਾਨੀ ਅੰਦੋਲਨ 'ਚ ਹਿੱਸਾ ਪਾਇਆ, ਆਣ ਕੇ ਬੈਠੇ ਰਹੇ, ਉਹ ਤੁਹਾਡੇ ਨਾਲ ਸਾਂਝ ਬਣਾ ਕੇ ਚਲੇ ਗਏ। ਅੱਜ ਵੀ ਉਹ ਤੁਹਾਡੀ ਹਮਦਰਦੀ ਦਾ ਸਾਹ ਭਰਦੇ ਨੇ। ਠੀਕ ਦੂਜੇ ਪਾਸੇ ਜੇ ਮੰਨ ਲਓ ਵੀ ਐਸੇ ਉਲਟ ਕੰਮ ਹੁੰਦੇ ਹੋਣਗੇ ਜਾਂ ਹੋਏ ਨੇ ਜਾਂ ਹੋਣਗੇ ਆਉਣ ਵਾਲੇ ਸਮੇਂ ਦੇ ਅੰਦਰ, ਉਹਨਾਂ ਨੂੰ ਵੇਖ ਕੇ ਫਿਰ ਉਹ ਤੁਹਾਡੇ ਹਮਦਰਦ ਕਿਵੇਂ ਬਣਨਗੇ? ਤਾਂ ਮੈਂ ਇਹੀ ਗੱਲ ਕਹਿਣਾ ਵੀ ਭ੍ਰਿਸ਼ਟਾਚਾਰੀ, ਬੇਈਮਾਨੀ, ਕਤਲੋ ਗਾਰਤ, ਨਸ਼ਾ ਤਸਕਰੀ ਜਾਂ ਹਿਊਮਨ ਟ੍ਰੈਫਿਕਿੰਗ, ਇਹ ਸਾਰੀਆਂ ਗੱਲਾਂ ਮਨਫੀ ਹੋਣੀਆਂ ਚਾਹੀਦੀਆਂ ਨੇ ਸਾਡੀ ਕੌਮ ਦੇ ਅੰਦਰੋਂ, ਨਹੀਂ ਹੋਣੀਆਂ ਚਾਹੀਦੀਆਂ। ਇਹਦੇ ਨਾਲ ਤੁਹਾਨੂੰ ਕਲੰਕਿਤ ਹੋਣਾ ਹੀ ਪਏਗਾ, ਨਾਲ ਲੱਗਦਾ ਤੁਹਾਡੇ ਪਿਓ ਤੱਕ ਵੀ ਉਲਾਮਾ ਜਾਏਗਾ। ਤੋ ਨਸ਼ਾ ਤਸਕਰੀ ਨਾ ਹੋਵੇ, ਭ੍ਰਿਸ਼ਟਾਚਾਰ ਨਾ ਹੋਵੇ, ਬੇਈਮਾਨੀ ਨਾ ਹੋਵੇ।
ਪਰ ਦੁੱਖ ਦੇ ਮਨ ਦੇ ਨਾਲ ਕਹਿਣਾ ਪੈਂਦਾ ਹੈ, ਸਾਡੇ ਧਾਰਮਿਕ ਜਥੇਦਾਰ ਇਹਨਾਂ ਗੱਲਾਂ ਤੋਂ ਤੇ ਉਹ ਨਹੀਂ ਬਚ ਰਹੇ, ਆਮ ਕੌਮ ਕੀ ਬਚੇਗੀ? ਤੋ ਖੈਰ, ਥੋੜ੍ਹਾ ਜਿਹਾ ਹੋਸ਼ ਸੰਭਾਲੋ, ਚੰਗੇ ਬਣੋ, ਆਪਣੀ ਕੌਮ ਦਾ ਕੌਮ ਨੂੰ ਵੀ ਅੱਗੇ ਲੈ ਕੇ ਜਾਓ, ਕੌਮ ਦੀ ਇੱਜ਼ਤ ਦਾ ਕੱਦ ਵਧਾਓ ਤੇ ਉਹ ਵਧੇਗੀ ਸਾਡੇ ਸਾਰਿਆਂ ਕਰਕੇ, ਕਿਸੇ ਇਕੱਲੇ ਕਰਕੇ ਨਹੀਂ। ਸਾਰੇ ਆਪਣੇ ਆਪਣੇ ਫਰਜ਼ ਨੂੰ ਨਿਭਾਉਣ ਦਾ ਯਤਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।